ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਚਾਲੀਵਾਂ ਦਿਨ, ਪੰਝੱਤਰ ਦਿਨ ਲਗਾਤਾਰ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਸਿਖਾਉਣ ਦਾ। ਅੱਜ ਤੁਹਾਡੇ ਲਈ ਲੈ ਕੇ ਆਏ ਇੱਕ ਹੋਰ ਨਵਾਂ ਸਟਾਈਲ, ਪੰਦਰਾਂ ਪੇਚ ਲਹਿਰਾਂ ਵਾਲੀ ਦਸਤਾਰ ਸਜਾ ਕੇ ਦਿਖਾਵਾਂਗੇ ਤੁਹਾਨੂੰ। ਪੂਣੀ ਨੂੰ ਸਹੀ ਤਰੀਕੇ ਨਾਲ ਕਰਨ ਤੋਂ ਬਾਅਦ ਬੇਸ ਸਜਾ ਲਵਾਂਗੇ। ਪਹਿਲੇ ਲੜ ਨੂੰ ਇਸ ਤਰੀਕੇ ਨਾਲ ਦੋ ਪੇਚ ਬਣਾ ਕੇ ਰੱਖ ਲੈਣਾ ਹੈ। ਸਾਰੇ ਲੜ ਤੁਹਾਡੇ ਇੱਕੋ ਜਗ੍ਹਾ ਤੋਂ ਨਿਕਲਣ। ਤਿੰਨ ਲੜ ਬਣਾਉਣੇ ਨੇ, ਨਾਲ ਨਾਲ ਨੀਚੋਂ ਦੀ ਦਸਤਾਰ ਨੂੰ ਪਿੰਚ ਕਰਾਂਗੇ, ਨਾਲ ਨਾਲ ਉੱਪਰੋਂ ਦੀ ਦਸਤਾਰ ਨੂੰ ਪਿੰਚ ਕਰਾਂਗੇ। ਇਸ ਤਰੀਕੇ ਨਾਲ ਤੁਹਾਡੇ ਸਾਰੇ ਲੜ ਇੱਕੋ ਜਗ੍ਹਾ ਤੋਂ ਨਿਕਲਣਗੇ ਤੇ ਪਿੱਛੇ ਤੱਕ ਸਾਰੇ ਲੜ ਸਾਫ਼ ਕਰਕੇ ਰੱਖਣੇ ਨੇ। ਸਿਲਾਈ ਦੀ ਹੈਲਪ ਨਾਲ ਸਾਰੇ ਲੜ ਪਿੱਛੇ ਤੱਕ ਸਾਫ਼ ਕਰਨੇ ਨੇ ਤੇ ਸਾਰੇ ਲੜਾਂ ਦਾ ਜਿਹੜਾ ਗੈਪ ਆ ਉਹ ਵੀ ਬਰਾਬਰ ਕਰਨਾ ਹੈ। ਇੱਕ ਇੱਕ ਕਰਕੇ ਸਾਰੇ ਲੜ ਇੱਕੋ ਜਗ੍ਹਾ ਦੇ ਉੱਤੇ ਰੱਖਣੇ ਨੇ। ਤੁਸੀਂ ਸਾਰੇ ਲੜਾਂ ਦੇ ਤਿੰਨ ਤਿੰਨ ਲੜ ਬਣਾਉਣ ਤੋਂ ਬਾਅਦ ਚੋਂ ਆਖਰੀ ਪੱਲੇ ਦਾ ਤੁਸੀਂ ਇੱਕ ਲੜ ਬਣਾ ਕੇ ਰੱਖਣਾ ਹੈ ਤੇ ਸਾਫ਼ ਹੋਵੇ, ਬਾਕੀ ਲੜਾਂ ਵਾਂਗ ਹੀ ਮੋਟਾ ਹੋਵੇ। ਉੱਪਰੋਂ ਹੀ ਦਸਤਾਰ ਨੂੰ ਕੰਪਲੀਟ ਕਰਾਂਗੇ ਤੇ ਦੋਨਾਂ ਸਾਈਡਾਂ ਤੋਂ ਦੇਖ ਕੇ ਸ਼ੀਸ਼ੇ ਨਾਲ ਸਾਫ਼ ਕਰਾਂਗੇ। ਇਸ ਤਰੀਕੇ ਨਾਲ ਦੋ ਉਂਗਲਾਂ ਰੱਖ ਕੇ ਸਾਰੀ ਦਸਤਾਰ ਨੂੰ ਲਹਿਰਾਂ ਵਾਲੀ ਦਸਤਾਰ 'ਚ ਕਨਵਰਟ ਕਰਾਂਗੇ। ਜੇ ਕੁਝ ਵੀ ਸਮਝ ਨਾ ਆਇਆ ਹੋਵੇ ਤਾਂ ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਦੇਖ ਸਕਦੇ ਹੋ ਮੇਰੇ ਵੀਰੋ, ਉੱਥੇ ਸਾਰੀ ਵੀਡੀਓ ਡਿਟੇਲ ਦੇ ਵਿੱਚ ਪਾਈ ਹੋਈ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਕੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਦਸਤਾਰ ਕਿਹੋ ਜਿਹੀ ਲੱਗੀ, ਤੇ ਰੋਜ਼ ਨਵੇਂ ਨਵੇਂ ਸਟਾਈਲ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ।